ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਇਸ ਗੱਲਬਾਤ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਪਾਈਥਨ ਪ੍ਰੋਗਰਾਮਿੰਗ ਦੀਆਂ ਮੂਲ ਗੱਲਾਂ ਬਾਰੇ। ਸਾਡੇ ਕੋਲ ਕੁਝ ਨੋਟਸ ਨੇ ਇਸ ਵਿਸ਼ੇ ਤੇ, ਤੇ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦੇ ਜਿਹੜੇ ਮੁੱਖ-ਮੁੱਖ ਸੰਕਲਪ ਨੇ ਉਹਨਾਂ ਨੂੰ ਸਮਝੀਏ। ਖਾਸ ਕਰਕੇ ਅੱਜ ਦੇ ਜ਼ਮਾਨੇ 'ਚ ਪ੍ਰੋਗਰਾਮਿੰਗ ਇੰਨੀ ਜ਼ਰੂਰੀ ਕਿਉਂ ਹੋ ਗਈ ਹੈ? ਸਿਰਫ ਕੋਡਿੰਗ ਦੀ ਗੱਲ ਨਹੀਂ ਹੈ ਨਾ?
ਹਾਂਜੀ, ਬਿਲਕੁਲ। ਇਹ ਸਿਰਫ ਕੋਡ ਲਿਖਣਾ ਨਹੀਂ ਹੈਗਾ, ਇਹ ਤਾਂ ਮਤਲਬ ਤਰਕ ਨਾਲ ਸੋਚਣਾ, ਸਮੱਸਿਆਵਾਂ ਨੂੰ ਸੁਲਝਾਉਣਾ, ਇਹ ਸਭ ਸਿਖਾਉਂਦੀ ਹੈ। ਦੇਖੋ, ਕੰਪਿਊਟਰ ਆਪੇ ਕੁਝ ਨਹੀਂ ਕਰਦੇ, ਸਾਨੂੰ ਉਹਨਾਂ ਨੂੰ ਦੱਸਣਾ ਪੈਂਦਾ ਕਦਮ ਦਰ ਕਦਮ, ਬਿਲਕੁਲ ਸਾਫ਼-ਸਾਫ਼। ਤੇ ਇੱਥੇ ਹੀ ਐਲਗੋਰਿਥਮ ਦੀ ਗੱਲ ਆਉਂਦੀ ਹੈ।
ਐਲਗੋਰਿਦਮ, ਹਾਂ, ਮਤਲਬ ਕਿਸੇ ਕੰਮ ਨੂੰ ਕਰਨ ਦਾ ਪੂਰਾ ਤਰੀਕਾ, ਸਟੈਪ ਬਾਈ ਸਟੈਪ।
ਬਿਲਕੁਲ। ਤੇ ਇੱਕ ਕੰਪਿਊਟਰ ਪ੍ਰੋਗਰਾਮ ਉਹ ਇਹਨਾਂ ਹਦਾਇਤਾਂ ਦਾ ਹੀ ਇੱਕ ਤਰ੍ਹਾਂ ਦਾ ਲਿਖਤੀ ਰੂਪ ਹੈ। ਪ੍ਰੋਗਰਾਮ ਲਿਖਣ ਨੂੰ ਪ੍ਰੋਗਰਾਮਿੰਗ ਕਹਿੰਦੇ ਆ, ਤੇ ਜਿਹੜਾ ਲਿਖਦਾ ਉਹ ਪ੍ਰੋਗਰਾਮਰ।
ਠੀਕ ਹੈ, ਤਾਂ ਫਿਰ ਪਾਈਥਨ ਤੇ ਆਉਂਦੇ ਆ। ਇਹ ਕੀ ਚੀਜ਼ ਹੈ ਤੇ ਇੰਨੀ ਚਲਦੀ ਕਿਉਂ ਹੈ ਅੱਜਕੱਲ? ਮੈਂ ਸੁਣਿਆ ਸੀ, ਕੀ ਕਹਿੰਦੇ ਆ, ਗਾਈਡੋ ਵੈਨ ਰੋਸਮ ਨੇ ਸ਼ੁਰੂ ਕੀਤੀ ਸੀ 1991 ਵਿੱਚ।
ਹਾਂਜੀ, ਗਾਈਡੋ ਵੈਨ ਰੋਸਮ। ਦੇਖੋ, ਇਹਦੇ ਮਸ਼ਹੂਰ ਹੋਣ ਦੇ ਕਈ ਕਾਰਨ ਨੇ। ਇੱਕ ਤਾਂ ਇਹ ਉੱਚ ਪੱਧਰੀ ਭਾਸ਼ਾ ਹੈ, ਮਤਲਬ ਆਮ ਅੰਗਰੇਜ਼ੀ ਵਰਗੀ ਲੱਗਦੀ ਹੈ, ਲਿਖਣੀ ਪੜ੍ਹਨੀ ਸੌਖੀ।
ਅੱਛਾ।
ਤੇ ਦੂਜਾ, ਇਹ ਬਹੁਤ ਸਾਰੇ ਕੰਮਾਂ 'ਚ ਵਰਤੀ ਜਾਂਦੀ ਹੈ, ਵੈਬਸਾਈਟਾਂ ਬਣਾਉਣ ਲਈ, ਡਾਟਾ ਸਾਇੰਸ 'ਚ, AI, machine learning, ਬਹੁਤ ਜਗ੍ਹਾ। ਇੱਕ ਹੋਰ ਖਾਸ ਗੱਲ ਹੈ, ਇਹ ਡਾਇਨਾਮਿਕ ਹੈ।
ਡਾਇਨਾਮਿਕ ਮਤਲਬ?
ਮਤਲਬ ਕਿ ਜਦੋਂ ਤੁਸੀਂ ਕੋਈ ਵੇਰੀਏਬਲ ਬਣਾਉਂਦੇ ਹੋ, ਤੁਹਾਨੂੰ ਪਹਿਲਾਂ ਦੱਸਣ ਦੀ ਲੋੜ ਨਹੀਂ ਕਿ ਇਹ ਨੰਬਰ ਸਟੋਰ ਕਰੇਗਾ ਜਾਂ ਟੈਕਸਟ। ਜਦੋਂ ਪ੍ਰੋਗਰਾਮ ਚੱਲਦਾ, ਇਹ ਆਪਣੇ ਆਪ ਪਤਾ ਲਗਾ ਲੈਂਦੀ ਹੈ। ਇਸ ਨੂੰ ਡਾਇਨਾਮਿਕ ਟਾਈਪਿੰਗ ਕਹਿੰਦੇ ਆ।
ਓ ਅੱਛਾ, ਇਹ ਤਾਂ ਫਿਰ ਲਚਕਦਾਰ ਹੋਊਗੀ ਕਾਫੀ।
ਹਾਂਜੀ, ਬਹੁਤ। ਤੇ ਇਸ ਦਾ ਡਿਜ਼ਾਈਨ ਵੀ ਇਸ ਤਰ੍ਹਾਂ ਦਾ ਹੈ ਕਿ ਕੋਡ ਸਾਫ਼ ਸੁਥਰਾ ਲੱਗੇ, ਪੜ੍ਹਨ ਸੌਖਾ ਹੋਵੇ।
ਪਰ ਜੇ ਟਾਈਪ ਪਹਿਲਾਂ ਨਹੀਂ ਪਤਾ ਤਾਂ ਕੀ ਕਈ ਵਾਰ ਗਲਤੀਆਂ ਲੱਭਣੀਆਂ ਔਖੀਆਂ ਨਹੀਂ ਹੋ ਜਾਂਦੀਆਂ?
ਹਾਂ, ਇਹ ਵਧੀਆ ਸਵਾਲ ਹੈ। ਕਈ ਵਾਰ ਵੱਡੇ ਪ੍ਰੋਜੈਕਟਾਂ 'ਚ ਚੁਣੌਤੀ ਹੋ ਸਕਦੀ ਹੈ, ਪਰ ਆਮ ਤੌਰ ਤੇ ਖਾਸ ਕਰਕੇ ਜਲਦੀ ਕੁਝ ਬਣਾ ਕੇ ਦੇਖਣਾ ਹੋਵੇ ਤਾਂ ਪਾਈਥਨ ਦੇ ਫਾਇਦੇ ਜ਼ਿਆਦਾ ਨੇ। ਖੈਰ, ਕੋਡ ਲਿਖਣ ਲਈ ਸਾਨੂੰ ਕੋਈ ਨਾ ਕੋਈ ਟੂਲ ਚਾਹੀਦਾ ਹੁੰਦਾ ਹੈ, ਜਿਹਨੂੰ ਆਪਾਂ IDE ਕਹਿੰਦੇ ਹਾਂ।
IDE, ਜਿਵੇਂ IDLE?
ਮੈਂ ਇਹ ਨਾਮ ਸੁਣਿਆ ਹੈ, ਇਹ ਕੀ ਹੁੰਦਾ ਹੈ?
IDE ਦਾ ਮਤਲਬ ਹੈ ਇੰਟੀਗ੍ਰੇਟਿਡ ਡਿਵੈਲਪਮੈਂਟ ਐਨਵਾਇਰਮੈਂਟ। ਇੱਕ ਸਾਫਟਵੇਅਰ ਹੁੰਦਾ ਹੈ ਜਿੱਥੇ ਤੁਸੀਂ ਕੋਡ ਲਿਖ ਸਕਦੇ ਹੋ, ਉਹਨੂੰ ਚਲਾ ਕੇ ਦੇਖ ਸਕਦੇ ਹੋ, ਗਲਤੀਆਂ ਠੀਕ ਕਰ ਸਕਦੇ ਹੋ, ਸਭ ਕੁਝ ਇੱਕੋ ਥਾਂ।
ਓਕੇ।
ਤੇ IDLE ਯਾਨੀ Integrated Development and Learning Environment, ਇਹ ਪਾਈਥਨ ਨਾਲ ਹੀ ਆਉਂਦਾ ਹੈ, ਮੁਫਤ 'ਚ। ਸ਼ੁਰੂਆਤ ਕਰਨ ਵਾਲਿਆਂ ਲਈ ਬਹੁਤ ਵਧੀਆ ਹੈ, ਬੇਸਿਕ ਜਿਹਾ, ਸੌਖਾ।
ਪਰ ਹੋਰ ਵੀ ਹੁੰਦੇ ਹੋਣਗੇ?
ਹਾਂਜੀ, ਬਿਲਕੁਲ। ਜਿਵੇਂ ਪਾਈਚਾਰਮ ਹੈ, VS Code ਹੈ, ਇਹ ਜ਼ਿਆਦਾ ਫੀਚਰ ਦਿੰਦੇ ਨੇ ਵੱਡੇ ਕੰਮਾਂ ਲਈ।
ਠੀਕ ਹੈ।
ਤੇ ਪਾਈਥਨ ਕੋਡ ਨੂੰ ਚਲਾਉਣ ਦੇ ਤਰੀਕੇ ਕਿਹੜੇ-ਕਿਹੜੇ ਨੇ?
ਮੁੱਖ ਤੌਰ ਤੇ ਦੋ ਢੰਗ ਨੇ। ਪਾਈਥਨ ਦਾ ਇੰਟਰਪ੍ਰੀਟਰ ਹੁੰਦਾ ਹੈ ਜਿਹੜਾ ਕੋਡ ਨੂੰ ਲਾਈਨ ਬਾਈ ਲਾਈਨ ਚਲਾਉਂਦਾ ਹੈ। ਪਹਿਲਾ ਤਰੀਕਾ ਹੈ ਇੰਟਰੈਕਟਿਵ ਮੋਡ।
ਇੰਟਰੈਕਟਿਵ, ਹਾਂ, ਜਿੱਥੇ ਤੁਸੀਂ ਪਾਈਥਨ ਸ਼ੈਲ ਖੋਲ੍ਹਦੇ ਹੋ, ਉਹ ਜਿੱਥੇ ਲਿਖਿਆ ਹੁੰਦਾ ਹੈ, ਉੱਥੇ ਤੁਸੀਂ ਕਮਾਂਡ ਲਿਖੋ, ਐਂਟਰ ਦਬਾਓ ਤੇ ਨਾਲ ਦੀ ਨਾਲ ਜਵਾਬ ਆ ਜਾਂਦਾ। ਛੋਟਾ-ਮੋਟਾ ਕੋਡ ਟੈਸਟ ਕਰਨ ਲਈ ਵਧੀਆ ਹੈ।
ਅੱਛਾ, ਜਿਵੇਂ ਕੈਲਕੂਲੇਟਰ ਵਾਂਗ।
ਹਾਂ, ਕੁਝ ਉਸ ਤਰ੍ਹਾਂ ਦਾ। ਤੇ ਦੂਜਾ ਹੈ ਸਕ੍ਰਿਪਟ ਮੋਡ। ਇਹਦੇ 'ਚ ਤੁਸੀਂ ਸਾਰਾ ਕੋਡ ਇੱਕ ਫਾਈਲ 'ਚ ਲਿਖਦੇ ਹੋ ਜਿਸ ਦੀ ਐਕਸਟੈਂਸ਼ਨ .py ਹੁੰਦੀ ਹੈ। ਫਿਰ ਉਸ ਪੂਰੀ ਫਾਈਲ ਨੂੰ ਇੱਕੋ ਵਾਰ ਚਲਾਉਂਦੇ ਹੋ। ਲੰਬੇ ਪ੍ਰੋਗਰਾਮ ਇਸੇ ਤਰ੍ਹਾਂ ਬਣਦੇ ਨੇ।
ਤੇ ਆਈਡੀਐਲਈ ਵਿੱਚ ਇਹ ਕਿਵੇਂ ਕਰੀਦਾ ਹੈ?
ਆਈਡੀਐਲ ਵਿੱਚ ਤੁਸੀਂ ਫਾਈਲ ਮੈਨੂ 'ਚੋਂ ਨਿਊ ਫਾਈਲ ਖੋਲ੍ਹ ਕੇ ਆਪਣਾ ਕੋਡ ਲਿਖ ਸਕਦੇ ਹੋ, ਫਿਰ ਉਸ ਨੂੰ ਸੇਵ ਕਰਕੇ ਰਨ ਮੈਨੂ 'ਚੋਂ ਰਨ ਮੋਡਿਊਲ ਜਾਂ F5 ਦਬਾ ਕੇ ਚਲਾ ਸਕਦੇ ਹੋ।
ਸਮਝ ਗਈ। ਚਲੋ ਹੁਣ ਥੋੜਾ ਹੋਰ ਡੂੰਘਾਈ 'ਚ ਜਾਈਏ। ਇੱਕ ਪਾਈਥਨ ਕੋਡ ਦੇ ਅੰਦਰ ਅਸਲ 'ਚ ਹੁੰਦਾ ਕੀ ਹੈ? ਮਤਲਬ ਸਭ ਤੋਂ ਛੋਟੇ ਹਿੱਸੇ ਕੀ ਨੇ?
ਬਿਲਕੁਲ। ਕੋਡ ਦੇ ਸਭ ਤੋਂ ਛੋਟੇ ਅਰਥ ਰੱਖਣ ਵਾਲੇ ਹਿੱਸੇ ਨੂੰ ਟੋਕਨ ਕਹਿੰਦੇ ਆ। ਇਹ ਕਈ ਕਿਸਮ ਦੇ ਹੁੰਦੇ ਨੇ, ਜਿਵੇਂ ਪਹਿਲਾਂ ਹੁੰਦੇ ਨੇ ਕੀਵਰਡ।
ਕੀਵਰਡ? ਰਾਖਵੇਂ ਸ਼ਬਦ?
ਹਾਂਜੀ, ਪਾਈਥਨ ਦੇ ਆਪਣੇ ਖਾਸ ਸ਼ਬਦ, ਜਿਵੇਂ if, else, for, while, def ਵਗੈਰਾ। ਇਹਨਾਂ ਦਾ ਮਤਲਬ ਪਹਿਲਾਂ ਤੋਂ ਤੈਅ ਹੈ। ਫਿਰ ਆਉਂਦੇ ਨੇ ਆਈਡੈਂਟੀਫਾਇਰਸ।
ਇਹ ਉਹ ਨਾਮ ਹੋ ਗਏ ਜੋ ਅਸੀਂ ਦਿੰਨੇ ਆ?
ਹਾਂ, ਵੇਰੀਏਬਲ, ਫੰਕਸ਼ਨ, ਕਲਾਸ, ਇਹਨਾਂ ਦੇ ਨਾਮ, ਜਿਵੇਂ age, student name, calculate average। ਇਹਨਾਂ ਨੂੰ ਬਣਾਉਣ ਦੇ ਕੁਝ ਨਿਯਮ ਨੇ। ਅੱਖਰ ਜਾਂ ਅੰਡਰਸਕੋਰ ਨਾਲ ਸ਼ੁਰੂ ਹੋਵੇ, ਵਿੱਚ ਨੰਬਰ ਆ ਸਕਦੇ ਪਰ ਸ਼ੁਰੂ 'ਚ ਨਹੀਂ, ਤੇ ਇਹ ਕੇਸ ਸੰਵੇਦਨਸ਼ੀਲ ਹੁੰਦੇ ਆ।
ਮਤਲਬ ਏਜ ਤੇ ਏਜ ਵੱਖਰੇ ਵੱਖਰੇ ਮੰਨੇ ਜਾਣਗੇ।
ਬਿਲਕੁਲ। ਫਿਰ ਆਉਂਦੇ ਨੇ ਲਿਟਰਲ।
ਲਿਟਰਲ, ਯਾਨੀ ਸਿੱਧੇ ਮੁੱਲ?
ਹਾਂ, ਜਿਵੇਂ ਕੋਈ ਨੰਬਰ ਹੋ ਗਿਆ 100 ਜਾਂ 3.14 ਜਾਂ 2 3j complex, ਜਾਂ ਫਿਰ ਕੋਈ ਟੈਕਸਟ ਜਿਹਨੂੰ ਸਤਰ ਕਹਿੰਦੇ ਆ, ਹੈਲੋ ਜਾਂ ਪੰਜਾਬੀ। ਇਹ ਸਿੰਗਲ ਜਾਂ ਡਬਲ ਕੋਟਸ 'ਚ ਹੁੰਦੀ ਹੈ। ਬੂਲੀਅਨ ਮੁੱਲ ਵੀ ਹੁੰਦੇ ਆ, ਟਰੂ ਤੇ ਫਾਲਸ। ਇੱਕ ਖਾਸ ਮੁੱਲ ਹੁੰਦਾ ਹੈ ਨਨ।
ਨਨ ਮਤਲਬ ਕੁਛ ਨਹੀਂ?
ਹਾਂਜੀ, ਖਾਲੀ। ਤੇ ਫਿਰ ਸੰਗ੍ਰਹਿ, ਕਲੈਕਸ਼ਨਸ ਵੀ ਲਿਟਰਲ ਹੋ ਸਕਦੇ, ਜਿਵੇਂ ਲਿਸਟ 1 2 A, tuple 10 20, dictionary name Ravi, age 25।
ਇਹਨਾਂ 'ਚ ਕੀ ਫਰਕ ਹੈ, ਲਿਸਟ, ਟਿਊਪਲ, ਡਿਕਸ਼ਨਰੀ?
ਇਹਨਾਂ 'ਚ ਡਾਟਾ ਸਟੋਰ ਕਰਨ ਦੇ ਤਰੀਕੇ ਵੱਖਰੇ ਨੇ। ਇੱਕ ਅਹਿਮ ਫਰਕ ਹੈ ਮਿਊਟੇਬਿਲਿਟੀ ਦਾ। ਲਿਸਟ ਤੇ ਡਿਕਸ਼ਨਰੀ ਬਦਲੀਆਂ ਜਾ ਸਕਦੀਆਂ ਨੇ, ਮਿਊਟੇਬਲ। ਟਿਊਪਲ ਤੇ ਸਤਰ ਨਹੀਂ ਬਦਲੇ ਜਾ ਸਕਦੇ, ਇਮਿਊਟੇਬਲ।
ਓਕੇ, ਇਹ ਯਾਦ ਰੱਖਣਾ ਪਊ। ਤੇ ਹੋਰ ਕੀ ਹੁੰਦਾ ਟੋਕਨ 'ਚ?
ਆਪਰੇਟਰਸ ਹੁੰਦੇ ਨੇ, ਜਿਵੇਂ ਜੋੜ ਪਲੱਸ, ਘਟਾਓ ਮਾਈਨਸ, ਗੁਣਾ ਸਟਾਰ, ਭਾਗ ਸਲੈਸ਼, ਬਰਾਬਰ is equal to, ਛੋਟਾ ਲੈਸ ਦੈਨ, ਵੱਡਾ ਗ੍ਰੇਟਰ ਦੈਨ ਵਗੈਰਾ। ਇਹ ਕੰਮ ਕਰਦੇ ਨੇ। ਤੇ ਅਖੀਰ 'ਚ ਡੀਲਿਮੀਟਰ, ਜਿਵੇਂ ਬ੍ਰੈਕਟਾਂ, open close bracket, open close bracket, comma, colon, dot। ਇਹ ਚੀਜ਼ਾਂ ਨੂੰ ਵੱਖਰਾ ਕਰਦੇ ਜਾਂ ਗਰੁੱਪ ਕਰਦੇ ਨੇ।
ਵਾਹ, ਕਾਫੀ ਕੁਝ ਇੱਕ ਛੋਟੇ ਜਿਹੇ ਕੋਡ 'ਚ ਹੀ।
ਅੱਛਾ, ਵੇਰੀਏਬਲ ਦੀ ਗੱਲ ਕਰੀਏ, ਤੁਸੀਂ ਕਿਹਾ ਸੀ ਇਹ ਨਾਮ ਹੁੰਦੇ ਨੇ ਡਾਟਾ ਸਟੋਰ ਕਰਨ ਲਈ। ਜਿਵੇਂ ਮੈਂ ਲਿਖਾਂ score is equals to 100।
ਹਾਂਜੀ, ਇੱਥੇ ਸਕੋਰ ਇੱਕ ਵੇਰੀਏਬਲ ਬਣ ਗਿਆ ਤੇ ਉਹਦੇ 'ਚ 100 ਸਟੋਰ ਹੋ ਗਿਆ। ਪਾਈਥਨ 'ਚ ਵੇਰੀਏਬਲ ਉਦੋਂ ਬਣਦਾ ਜਦੋਂ ਤੁਸੀਂ ਪਹਿਲੀ ਵਾਰ ਉਹਨੂੰ ਕੋਈ ਮੁੱਲ ਦਿੰਦੇ ਹੋ।
ਤੇ ਇਹ ਵੀ ਸੁਣਿਆ ਸੀ ਕਿ ਇੱਕੋ ਲਾਈਨ 'ਚ ਕਈਆਂ ਨੂੰ ਮੁੱਲ ਦੇ ਸਕਦੇ ਹਾਂ।
ਹਾਂ, ਦੇ ਸਕਦੇ ਹਾਂ। ਜਿਵੇਂ x y z 0 ਲਿਖੋਗੇ ਤਾਂ ਤਿੰਨੋਂ ਵੇਰੀਏਬਲ 0 ਬਣ ਜਾਣਗੇ। ਜਾਂ ਫਿਰ name age Sonia 30 ਲਿਖੋਗੇ ਤਾਂ ਨੇਮ 'ਚ ਸੋਨੀਆ ਤੇ age 'ਚ 30 ਆ ਜਾਵੇਗਾ।
ਠੀਕ ਹੈ। ਅੱਛਾ, ਕੋਡ ਲਿਖਦੇ ਹੋਏ ਜੇ ਕੁਝ ਸਮਝਾਉਣਾ ਹੋਵੇ ਕਿ ਇਹ ਲਾਈਨ ਕੀ ਕਰ ਰਹੀ ਹੈ, ਉਹਦੇ ਲਈ ਕੀ ਕਰੀਦਾ?
ਉਹਦੇ ਲਈ ਟਿੱਪਣੀਆਂ ਯਾਨੀ ਕਮੈਂਟਸ ਵਰਤਦੇ ਹਾਂ। ਪਾਈਥਨ 'ਚ ਹੈਸ਼ ਦਾ ਨਿਸ਼ਾਨ ਲਗਾ ਕੇ ਉਸ ਤੋਂ ਬਾਅਦ ਜੋ ਵੀ ਲਿਖੋਗੇ, ਉਹ ਟਿੱਪਣੀ ਬਣ ਜਾਂਦੀ ਹੈ। ਇੰਟਰਪ੍ਰੇਟਰ ਉਸ ਲਾਈਨ ਨੂੰ ਚਲਾਉਂਦਾ ਨਹੀਂ, ਉਹਨੂੰ ਨਜ਼ਰਅੰਦਾਜ਼ ਕਰ ਦਿੰਦਾ। ਇਹ ਸਿਰਫ ਪੜ੍ਹਨ ਵਾਲੇ ਲਈ ਹੁੰਦੀ ਹੈ।
ਹਾਂ, ਇਹ ਤਾਂ ਬਹੁਤ ਕੰਮ ਦੀ ਚੀਜ਼ ਹੋਣੀ ਹੈ ਕੋਡ ਸਮਝਣ ਲਈ।
ਬਿਲਕੁਲ। ਤੇ ਕਈ ਵਾਰ ਕੋਈ ਲਾਈਨ ਬਹੁਤ ਲੰਬੀ ਹੋ ਜਾਂਦੀ ਹੈ।
ਹਾਂ, ਉਹਨੂੰ ਅਗਲੀ ਲਾਈਨ ਤੇ ਕਿਵੇਂ ਲੈ ਕੇ ਜਾਈਦਾ?
ਆਮ ਤੌਰ ਤੇ ਲਾਈਨ ਦੇ ਅਖੀਰ 'ਚ ਬੈਕਸਲੈਸ਼ ਬੈਕਸਲੈਸ਼ ਲਗਾ ਕੇ ਅਗਲੀ ਲਾਈਨ ਤੇ ਜਾ ਸਕਦੇ ਹਾਂ। ਪਰ ਜੇ ਤੁਸੀਂ ਪਹਿਲਾਂ ਹੀ ਕਿਸੇ ਬ੍ਰੈਕਟ ਬ੍ਰੈਕਟ ਜਾਂ ਬ੍ਰੈਕਟ 21 ਦੇ ਅੰਦਰ ਲਿਖ ਰਹੇ ਹੋ, ਫਿਰ ਬੈਕਸਲੈਸ਼ ਦੀ ਵੀ ਲੋੜ ਨਹੀਂ। ਤੁਸੀਂ ਸਿੱਧਾ ਐਂਟਰ ਦਬਾ ਕੇ ਅਗਲੀ ਲਾਈਨ ਤੇ ਜਾ ਸਕਦੇ ਹੋ।
ਅੱਛਾ, ਤੇ ਖਾਲੀ ਲਾਈਨਾਂ ਵੀ ਛੱਡ ਸਕਦੇ ਹਾਂ?
ਹਾਂਜੀ, ਖਾਲੀ ਲਾਈਨਾਂ ਨਾਲ ਕੋਡ ਥੋੜਾ ਖੁੱਲਾ ਖੁੱਲਾ ਲੱਗਦਾ, ਪੜ੍ਹਨਾ ਸੌਖਾ ਹੋ ਜਾਂਦਾ। ਉਹਨਾਂ ਦਾ ਕੋਡ ਦੇ ਚੱਲਣ ਤੇ ਕੋਈ ਅਸਰ ਨਹੀਂ ਪੈਂਦਾ।
ਹੁਣ ਆਨੇ ਆ ਇਨਪੁਟ ਤੇ ਆਊਟਪੁੱਟ ਤੇ, ਮਤਲਬ ਪ੍ਰੋਗਰਾਮ ਦਾ ਨਤੀਜਾ ਕਿਵੇਂ ਦਿਖਾਈਂਦਾ ਤੇ ਯੂਜ਼ਰ ਤੋਂ ਕੋਈ ਜਾਣਕਾਰੀ ਕਿਵੇਂ ਲਈਦੀ।
ਹਾਂ, ਨਤੀਜਾ ਯਾਨੀ ਆਊਟਪੁੱਟ ਦਿਖਾਉਣ ਲਈ ਪ੍ਰਿੰਟ ਫੰਕਸ਼ਨ ਹੈ, ਬਹੁਤ ਵਰਤਿਆ ਜਾਂਦਾ ਹੈ। ਤੁਸੀਂ ਪ੍ਰਿੰਟ ਦੇ ਅੰਦਰ ਜੋ ਵੀ ਦਿਓਗੇ, ਕੋਈ ਟੈਕਸਟ, ਕੋਈ ਵੇਰੀਏਬਲ, ਉਹ ਸਕਰੀਨ ਤੇ ਛਪ ਜਾਂਦਾ।
ਇਹਦੇ 'ਚ ਕੁਝ ਹੋਰ ਵੀ ਹੁੰਦਾ ਹੈ? ਮੈਂ ਸੈਪਟ ਤੇ ਐਂਡ ਬਾਰੇ ਸੁਣਿਆ ਸੀ।
ਹਾਂਜੀ, ਜੇ ਤੁਸੀਂ ਪ੍ਰਿੰਟ ਨੂੰ ਕਈ ਚੀਜ਼ਾਂ ਦਿੰਨੇ ਹੋ ਕੌਮੇ ਨਾਲ ਵੱਖ ਕਰਕੇ, ਤਾਂ ਸੈਪ ਦੱਸਦਾ ਹੈ ਕਿ ਉਹਨਾਂ ਦੇ ਵਿਚਕਾਰ ਕੀ ਛਾਪਣਾ ਹੈ। ਡਿਫਾਲਟ 'ਚ ਇਹ ਸਪੇਸ ਹੁੰਦਾ ਹੈ। ਤੇ ਐਂਡ ਦੱਸਦਾ ਹੈ ਕਿ ਪੂਰੀ ਲਾਈਨ ਛਾਪਣ ਤੋਂ ਬਾਅਦ ਅਖੀਰ 'ਚ ਕੀ ਛਾਪਣਾ ਹੈ। ਡਿਫਾਲਟ 'ਚ ਇਹ ਨਵੀਂ ਲਾਈਨ ਹੁੰਦਾ ਹੈ, /n, ਤਾਂ ਕਿ ਅਗਲੀ ਪ੍ਰਿੰਟ ਨਵੀਂ ਲਾਈਨ ਤੋਂ ਸ਼ੁਰੂ ਹੋਵੇ।
ਅੱਛਾ, ਤਾਂ ਅਸੀਂ ਇਹ ਬਦਲ ਵੀ ਸਕਦੇ ਹਾਂ?
ਹਾਂ, ਬਿਲਕੁਲ। ਤੇ ਯੂਜ਼ਰ ਤੋਂ ਕੁਝ ਪੁੱਛਣ ਲਈ ਯਾਨੀ ਇਨਪੁਟ ਲੈਣ ਲਈ ਇਨਪੁਟ ਫੰਕਸ਼ਨ ਹੈ। ਤੁਸੀਂ ਲਿਖ ਸਕਦੇ ਹੋ ਜਿਵੇਂ name is equal to input ਤੁਹਾਡਾ ਨਾਮ ਕੀ ਹੈ। ਇਹ ਸੁਨੇਹਾ ਸਕਰੀਨ ਤੇ ਆਏਗਾ। ਯੂਜ਼ਰ ਜੋ ਲਿਖੇਗਾ, ਉਹ ਨੇਮ ਵੇਰੀਏਬਲ 'ਚ ਚਲਾ ਜਾਏਗਾ।
ਓਕੇ।
ਪਰ ਇੱਕ ਗੱਲ ਬਹੁਤ ਜ਼ਰੂਰੀ ਹੈ ਯਾਦ ਰੱਖਣ ਵਾਲੀ। ਇਨਪੁਟ ਹਮੇਸ਼ਾ ਹਮੇਸ਼ਾ ਟੈਕਸਟ ਯਾਨੀ ਸਟ੍ਰਿੰਗ ਵਾਪਸ ਕਰਦਾ ਹੈ।
ਭਾਵੇਂ ਯੂਜ਼ਰ ਨੰਬਰ ਹੀ ਕਿਉਂ ਨਾ ਲਿਖੇ।
ਹਾਂਜੀ।
ਜੇ ਯੂਜ਼ਰ ਨੇ 50 ਲਿਖਿਆ ਤਾਂ ਇਨਪੁਟ ਤੁਹਾਨੂੰ 50 ਟੈਕਸਟ ਵਾਲਾ ਦੇਵੇਗਾ, ਨਾ ਕਿ ਨੰਬਰ 50। ਜੇ ਤੁਹਾਨੂੰ ਉਸ ਨਾਲ ਹਿਸਾਬ ਕਿਤਾਬ ਕਰਨਾ ਹੈ ਤਾਂ ਤੁਹਾਨੂੰ ਇੰਟੀਜਰ ਲਈ ਇੰਟ ਜਾਂ ਫਲੋਟ ਦਸ਼ਮਲਵ ਵਾਲੇ ਨੰਬਰ ਲਈ ਵਰਤ ਕੇ ਉਸ ਨੂੰ ਬਦਲਣਾ ਪਵੇਗਾ, ਜਿਵੇਂ age is equal int input ਉਮਰ ਦੱਸੋ।
ਇਹ ਤਾਂ ਧਿਆਨ ਰੱਖਣਾ ਪਊਗਾ।
ਤਾਂ ਕੁੱਲ ਮਿਲਾ ਕੇ ਅੱਜ ਅਸੀਂ ਪਾਈਥਨ ਦੀਆਂ ਕਾਫੀ ਬੁਨਿਆਦੀ ਗੱਲਾਂ ਸਮਝੀਆਂ। ਐਲਗੋਰਿਦਮ ਕਿਉਂ ਹੁੰਦਾ ਹੈ, ਪਾਈਥਨ ਕਿਉਂ ਖਾਸ ਹੈ, ਆਈਡੀਈ ਕੀ ਹੈ, ਕੋਡ ਕਿਵੇਂ ਚੱਲਦਾ ਹੈ ਇੰਟਰੈਕਟਿਵ ਤੇ ਸਕ੍ਰਿਪਟ ਮੋਡ, ਫਿਰ ਕੋਡ ਦੇ ਹਿੱਸੇ, token, keyword, identifier, literal, operator, variable ਕਿਵੇਂ ਬਣਦੇ, ਟਿੱਪਣੀਆਂ ਕਿਉਂ ਜ਼ਰੂਰੀ ਨੇ ਤੇ ਅਖੀਰ 'ਚ ਪ੍ਰਿੰਟ ਨਾਲ ਆਊਟਪੁੱਟ ਤੇ ਇਨਪੁਟ ਨਾਲ ਇਨਪੁਟ ਲੈਣਾ। ਇਹ ਸਭ ਮਿਲ ਕੇ ਹੀ ਪਾਈਥਨ ਦੀ ਨੀਂਹ ਬਣਦੇ ਨੇ, ਹੈ ਨਾ?
ਇਹ ਸਾਰੀਆਂ ਚੀਜ਼ਾਂ ਮਿਲ ਕੇ ਹੀ ਇੱਕ ਪ੍ਰੋਗਰਾਮ ਬਣਾਉਂਦੀਆਂ ਨੇ। ਇੱਕ ਆਖਰੀ ਗੱਲ ਮੈਂ ਕਹਿਣਾ ਚਾਹਾਂਗਾ ਸੋਚਣ ਲਈ। ਦੇਖੋ, ਪਾਈਥਨ ਸਿੱਖਣ 'ਚ ਭਾਵੇਂ ਕਿੰਨੀ ਸੌਖੀ ਲੱਗਦੀ ਹੈ, ਪਰ ਇਹਦੇ ਪਿੱਛੇ ਲਾਇਬ੍ਰੇਰੀਆਂ ਦਾ ਇੰਨਾ ਵੱਡਾ ਸਮੁੰਦਰ ਹੈ ਕਿ ਤੁਸੀਂ ਬਹੁਤ ਹੀ ਗੁੰਝਲਦਾਰ, ਬਹੁਤ ਵੱਡੇ ਕੰਮ ਵੀ ਇਹਦੇ ਨਾਲ ਕਰ ਸਕਦੇ ਹੋ। ਇਹ ਗੱਲ ਕਮਾਲ ਦੀ ਹੈ ਕਿ ਇੱਕੋ ਭਾਸ਼ਾ ਇੰਨੀ ਸੌਖੀ ਵੀ ਹੋਵੇ ਸ਼ੁਰੂ ਕਰਨ ਲਈ ਤੇ ਨਾਲ ਹੀ ਇੰਨੀ ਤਾਕਤਵਰ ਵੀ। ਇਹ ਸੰਤੁਲਨ ਕਿਵੇਂ ਬਣਦਾ ਹੋਵੇਗਾ, ਇਸ ਬਾਰੇ ਸੋਚਿਆ ਜਾ ਸਕਦਾ ਹੈ।
ਨਹੀਂ, ਉਮੀਦ ਹੈ ਇਹ ਜਾਣਕਾਰੀ ਸਭ ਦੇ ਕੰਮ ਆਵੇਗੀ।
ਹਾਂਜੀ।
ਜੇ ਤੁਹਾਨੂੰ ਇਹ ਚੰਗਾ ਲੱਗਿਆ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।
ਹਾਂ, ਕਿਉਂਕਿ ਅਸੀਂ ਸਮੇਂ-ਸਮੇਂ ਤੇ ਅਜਿਹੀਆਂ ਹੋਰ ਵੀ ਜਾਣਕਾਰੀ ਭਰਪੂਰ ਵੀਡੀਓਜ਼ ਲੈ ਕੇ ਆਉਂਦੇ ਰਹਾਂਗੇ।
ਬਿਲਕੁਲ। ਮਿਲਦੇ ਹਾਂ ਅਗਲੀ ਵਾਰ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।